ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣ ਸਾਰੇ ਜਣੇ ਸੈੱਟ ਨੇ? ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਕਹਿੰਦੇ ਇਹ ਮਿੱਤਰੋ ਫੇਰ ਲੱਗ ਪਏ ਆਪਾਂ ਵਲੌਗ ਬਣਾਉਣ। ਬੱਚੇ ਬੁੱਚੇ ਅੱਧੇ ਕੁ ਤਾਂ ਲਾ ਲਏ ਸੀਗੇ ਤੇ ਅੱਧੇ ਕੁ ਲਾਉਣ ਵਾਲੇ ਆ। ਅੱਜ ਸਾਰੇ ਵਿਖਾਵਾਂਗੇ ਤੇ ਬਣੇ ਰਹੋ ਵਲੌਗ ਨਾਲ। ਤੇ ਪਹਿਲਾਂ ਥੋੜਾ ਜਿਹਾ ਪ੍ਰੋਬਲਮ ਆ ਗਈ ਸੀ ਯਾਰ, ਤੇ ਤਾਂ ਕਰਕੇ ਵਲੌਗ ਜੇ ਬਣਾਉਣੇ ਬੰਦ ਕਰਤੇ ਸੀਗੇ। ਪ੍ਰੋਬਲਮ ਇਹ ਆਈ ਸੀ ਯਾਰ, ਆਪਣਾ ਚੈਨਲ ਮੋਨਟਾਈਜ਼ ਨਹੀਂ ਹੋਇਆ ਸੀਗਾ। ਉਹ ਫਿਰ ਕਰਦੇ ਕੁਰਦੇ ਤੇ ਕੱਲ ਆਪਾਂ ਨੂੰ ਕੋਡ ਆ ਗਿਆ ਤੇ ਉਹ ਆਪਾਂ ਅੱਜ ਫਿਲ ਕਰਾਂਗੇ। ਤੇ ਹੁਣ ਆਪਣਾ ਚੈਨਲ ਮੋਨਟਾਈਜ਼ ਹੋ ਗਿਆ ਤੇ ਹੁਣ ਮਨੀ ਆਉਣ ਲੱਗ ਜੂਗੀ YouTube ਤੋਂ ਵੀ, ਤੇ ਤਾਂ ਹੀ ਉਹ ਫਿਰ ਬੰਦ ਕਰਤੇ ਸੀ ਬਣਾਉਣੇ। ਤੇ ਹੁਣ ਆਪਾਂ ਅੱਜ ਤੋਂ ਫੇਰ ਸਟਾਰਟ ਕਰ ਦੇਣੇ ਆ ਬਣਾਉਣੇ, ਹੁਣ ਬਣਾਇਆ ਕਰਾਂਗੇ। ਤੇ ਖੇਤ ਖੂਤ ਝੋਨਾ ਝਾਨਾ ਵੱਢਦੇ ਸੀ, ਝੋਨਾ ਹੀ ਮੰਡੀ ਪਿਆ ਤੇ ਅੱਜ ਪਹਿਲਾਂ ਝੋਨਾ ਤਲਾ ਕੇ ਆਵਾਂਗੇ ਤੇ ਬਸ ਸਾਰਾ ਹੁਣ ਵਿਖਾਇਆ ਕਰਾਂਗੇ A to Z ਕੀ ਕਰਦੇ ਆ ਤੇ ਬਣਾਇਆ ਕਰਾਂਗੇ ਹੁਣ ਵਲੌਗ। ਤੇ ਸਾਰਿਆਂ ਨਾਲੋਂ ਪਹਿਲਾਂ ਬੌਕਰ ਮਾਰਦੇ ਆਪਾਂ ਇੱਥੇ, ਫੇਰ ਆਪਾਂ ਹੁੰਨੇ ਕਬੂਤਰਾਂ ਵਾਲੇ ਪਾਸੇ, ਕਿਉਂਕਿ ਕਬੂਤਰ ਸਾਰੇ ਪਏ ਵੇ ਝਾੜ ਤੇ ਖੰਭ ਖੁੰਭ ਖਿੱਲਰ ਜਾਂਦੇ ਆ। ਪਾਣੀ ਛਿੜਕ ਲਿਆ, ਪਾਣੀ ਛਿੜਕ ਕੇ ਤੇ ਝਾੜੂ ਝੂੜੂ ਮਾਰ ਕੇ ਪਿੰਜਰੇ ਇੱਕ ਪਾਸੇ ਕਰ ਦਿੰਨੇ ਆਪਾਂ ਤੇ ਝਾੜੂ ਮਾਰ ਕੇ ਤੇ ਫੇਰ ਵੀ ਇਹਨੇ ਕਬੂਤਰਾਂ ਦੇ ਪਾਸੇ। ਹੋ ਗਈ ਸਫਾਈ। ਤੇ ਆਪਣਾ ਵਲੌਗ ਬਣੂਗਾ 15 ਕੁ ਮਿੰਟਾਂ ਦਾ ਬਣੂਗਾ, ਕਿਉਂਕਿ ਯਾਰ ਬਈ ਸਟੋਰੇਜ ਦੀ ਕਮੀ ਆ ਫੋਨ 'ਚ, 64 GB ਆ ਫੋਨ ਆਪਣਾ। ਤੇ ਜੋ ਫੋਨ ਵੱਡਾ ਲੈ ਕੇ ਆਵਾਂਗੇ, ਵੱਡੀ ਸਟੋਰੇਜ ਲੈ ਕੇ ਆਵਾਂਗੇ, ਫੇਰ ਤਾਂ ਬਣਾ ਦਿਆ ਕਰਾਂਗੇ ਅੱਧੇ ਅੱਧੇ ਘੰਟੇ ਦੇ ਵਲੌਗ। ਤੇ ਅੱਜ ਕਿਉਂਕਿ ਫਿਰ ਪਿਛਲੀਆਂ ਵੀਡੀਓ ਡਿਲੀਟ ਕਰੂੰਗਾ ਹੁਣ ਮੈਂ ਤੇ ਸਟੋਰੇਜ ਖਾਲੀ ਹੋਊਗੀ ਤੇ ਫੇਰ ਬਣਾਊਂਗਾ ਵਲੌਗ। ਬਸ 15 ਕੁ ਮਿੰਟਾਂ ਦੇ ਬਣੂਗਾ ਅੱਜ, 15-15 ਮਿੰਟਾਂ ਦੇ ਆਇਆ ਕਰਨੇ, 15, 17, 20 ਐਂਡ ਆ ਤੇ ਇਹਨਾਂ ਨੇ ਬਹੁਤ ਆ। ਤੇ ਹੁਣ ਅੱਜ ਕਬੂਤਰਾਂ ਵਾਲੇ ਪਾਸੇ ਤੇ ਕਬੂਤਰ ਬੱਚੇ ਵਿਖਾਉਣੇ, ਬੱਚੇ ਤੁਸੀਂ ਕੋਈ ਵੀ ਨਹੀਂ ਵੇਖੇ ਹੋਣੇ ਹਨਾ। ਲਓ ਜੀ, ਆਹ ਬੱਚੇ ਆਪਣੇ ਸਾਰੇ। ਕੈਮਰਾ ਸਾਫ਼ ਕਰ ਲਈਏ। ਅੱਧੇ ਕੁ ਜੀ ਲਾਉਣ ਵਾਲੇ ਆ, ਅੱਧੇ ਰੋਕ ਕੇ ਤੇ ਬੰਦ ਕਰਤੇ ਆ ਲਾ ਕੇ। ਆ ਜਿੰਨੇ ਬਾਹਲੇ ਗੂੜ੍ਹੇ ਘੰਡ ਆ, ਇਹ ਲਾਉਣ ਵਾਲੇ, ਜਿਵੇਂ ਇੱਕ ਆਹ ਰਿਹਾ, ਇਹ ਸਾਰੇ ਬਾਹਰ ਕੱਢਾਂਗੇ, ਤੁਹਾਨੂੰ ਵਿਖਾਵਾਂਗੇ। ਤੇ ਬਾਕੀ ਜਿੰਨੇ ਫਿੱਕੇ ਫਿੱਕੇ ਘੰਡ ਆ, ਜਿਵੇਂ ਇਹਦਾ ਫਿੱਕਾ ਘੰਡ ਇਹ ਵੀ ਲੱਗ ਗਿਆ, ਇਹਦਾ ਫਿੱਕਾ ਘੰਡ ਇਹ ਵੀ ਲੱਗ ਗਿਆ। ਜਿਹੜੇ ਫਿੱਕੇ ਘੰਡ ਵਾਲੇ ਆ ਉਹ ਲੱਗ ਗਏ, ਜਿਵੇਂ ਆਹ ਬੈਠੇ ਦੋ ਅੱਗੇ, ਇੱਕ ਆਹ ਰਿਹਾ, ਇੱਕ ਆਹ ਰਿਹਾ, ਤੇ ਉਹਦਾ ਗੂੜ੍ਹਾ ਘੰਡ ਆ ਉਹ ਰਹਿੰਦਾ ਜੀ, ਉਹ ਫਿਰ ਨਵੇਂ ਆ ਨਾ। ਇੱਕ ਆਹ ਰਹਿੰਦਾ ਗੂੜ੍ਹੇ ਘੰਡ ਵਾਲਾ, ਆਹ ਵੀ ਲੱਗ ਗਿਆ। ਇਹ ਕਿ ਰੱਤੇ ਵੀ ਆਪਣੇ ਕੋਲ ਹੈਗੇ ਆ ਦੋ ਤਿੰਨ, ਇੱਕ ਦੋ ਤਾਂ ਆਹ ਬੈਠੇ, ਇੱਕ ਆਹ ਬੈਠਾ, ਇੱਕ ਆਹ ਬੈਠਾ, ਇੱਕ ਹੋਰ ਆ, ਆਹ ਕਾਲਾ ਚੀਨਾ ਬਣੂਗਾ, ਇੱਕ ਆਹ ਰੱਤਾ ਡੱਬਾ, ਇੱਕ ਉਹ ਬੈਠਾ ਰੱਤਾ। ਤੇ ਕੇਰਾਂ ਬਾਹਰ ਕੱਢ ਲਏ ਆਪਾਂ ਜਾਲ 'ਚ ਸਾਰੇ ਬੱਚੇ।
ਫੇਰ ਵੇਖਦੇ ਆ। ਇੱਕ ਆਹ ਬੱਚਾ ਵੇਖਣ ਵਾਲਾ ਆਹ ਤਾਂ ਵੈਸੇ ਲੱਗ ਗਿਆ ਆਪਣਾ ਬੱਚਾ। ਤੇ ਇਹ ਦੋਵੇਂ ਅੱਖਾਂ ਟੀਰ ਆ ਇਹਦੇ, ਤਾਂਹੋਂ ਤਾਂਹੋਂ ਚਿੱਟੀਆਂ, ਥੱਲੋਂ ਥੱਲੋਂ ਕਾਲੀਆਂ। ਇੱਧਰਲੇ ਪਾਸੇ ਵੇਖ ਲਓ, ਚੰਗਾ ਉੱਡਿਆ ਬੱਚਾ ਵੀ। ਇਹਦੀ ਹਰੀ ਬਗਲ ਟੋਰੀ ਤੇ ਕੰਡ ਆ। ਤੇ ਇੱਕ ਆਪਣੇ ਕੋਲ ਡੱਬਾ ਬੱਚਾ ਨਿਕਲਿਆ, ਇਹ ਆ ਬੈਠਾ ਸਾਰੇ ਨਾਲ ਅੱਗੇ, ਇਹ ਵੀ ਵਿਖਾਉਣੇ ਆਪਾਂ। ਲਓ ਜੀ ਮਿੱਤਰੋ, ਆਹ ਡੱਬਾ ਬੱਚਾ ਚਿੱਟੀਆਂ ਅੱਖਾਂ ਦਾ, ਚਿੱਟੀਆਂ ਕੰਤਾਂ ਤੇ ਥੱਲੋਂ ਵੀ ਅੱਧਾ ਚਿੱਟਾ। ਇਹ ਵੈਸੇ ਲੱਗ ਗਿਆ ਆਪਣਾ ਅੱਡੇ। ਇਹ ਖੁੱਡੇ ਖੱਡੇ ਹੱਥ ਹੀ ਘੱਟ ਆਉਂਦਾ, ਇਹ ਚੜੀਤਾ ਜਿਹਾ ਬਾਹਲਾ। ਆਹ ਰੱਤੇ ਰਹਿੰਦੇ ਆਪਣੇ ਲਾਉਣ ਵਾਲੇ। ਆਹ ਬੈਠਾ ਇੱਕ। ਕੇਰਾਂ ਮਿੱਤਰੋ ਫਿਰ ਸਾਰੇ ਕੱਢ ਲਗੇ ਬਾਹਰ ਤੇ ਫੇਰ ਹੀ ਵਿਖਾਉਣੇ ਆਪਾਂ। ਲਓ ਜੀ ਮਿੱਤਰੋ, ਬੱਚੇ ਕੱਢ ਲਏ ਅੱਜ ਆਪਾਂ। ਇਹ ਜਿਹੜੇ ਬਾਹਲੇ ਗੂੜੇ ਕੰਡ ਵਾਲੇ ਉਹ ਲੱਗਣ ਵਾਲੇ ਆ ਤੇ ਜਿਹੜੇ ਫਿੱਕੇ ਕੰਡ ਵਾਲੇ ਆ ਉਹ ਲੱਗੇ ਵੇ ਆ। ਇਹ ਆਹ ਗੂੜਾ ਕੰਡ ਇਹਦਾ, ਇਹ ਲੱਗਣ ਵਾਲਾ, ਤੇ ਆਹ ਫਿੱਕੇ ਕੰਡ ਵਾਲੇ ਇਹ ਲੱਗੇ ਵੇ ਆ। ਇਧਰੋਂ ਐਂ ਕਰਕੇ ਵਿਖਾ ਦਈਏ। ਲਓ ਜੀ, ਇਹ ਘੱਟੋ ਘੱਟ ਹੋਣਗੇ 50 ਕਬੂਤਰ, 50 ਬੱਚੇ। ਤੇ ਗਾਂਹ ਤਾਂ ਜੋੜੀਆਂ ਪੱਟੀ ਜਾਂਦੇ ਆਪਾਂ। 50 ਇਹ ਆ ਤੇ 35 ਆਹ ਬੈਠੇ ਆ। ਇਹ ਮਤਲਬ ਕੁਛ ਕੁ ਮਗਰਲੇ ਸਾਲ ਵਾਲੀਆਂ ਤੇ ਕੁਛ ਕੁ ਐਤਕੀ ਦੇ ਰੋਕੇ ਵੇ ਆ। ਆਹ ਬੈਠਾ ਬੱਚਾ, ਇੱਕ ਆਹ ਬੈਠਾ, ਔਰ ਲਾਲ ਚੀਨਾ ਪਰੇ ਆਹ ਕਾਲੇ ਚੀਨਾ, ਆਹ ਲਾਲ ਘਾਂਡਾ ਫਿੱਕੇ ਜਿਹੇ ਵਾਲਾ, ਇਹ ਪਹਿਲਾਂ ਦੇ ਲੱਗੇ ਹੋਏ ਆ, ਇਹ ਰੋਕੇ ਵੇ ਆਪਾਂ। 35 ਕੁ ਇਹ ਵੀ ਸਾਰੇ ਉੱਡਣ ਵਾਲੇ ਹੀ ਆ ਬਈ। ਵਿੱਚ ਰੋਕਣ ਵਾਲੇ ਹੋਣਗੇ ਕੋਈ ਦੋ ਤਿੰਨ ਹੋਣਗੇ ਰੋਕਣ ਵਾਲੇ ਤਾਂ, ਬਾਕੀ ਉੱਡਣ ਵਾਲੇ ਹੀ ਇਹ ਵੀ। 80 80 85 ਇਹ ਹੋਊਗਾ। ਬਾਕੀ ਉਧਰ ਕਬੂਤਰ ਵੀ ਬੈਠੇ ਆ ਜਿਹੜੇ ਪਿਛਲੇ ਸਾਲ ਵਾਲੇ ਆ। ਇੱਧਰ ਵੀ ਹੋਣਗੇ ਕਬੂਤਰ ਘੱਟੋ ਘੱਟ 10 12 ਤੇ 15 20 15 ਕੁ 12 15 ਜੇ ਬੱਚੇ ਬਾਹਰ ਕੱਢਣ ਵਾਲੇ, ਜਿਵੇਂ ਲਾਉਣ ਵਾਲੇ ਆ। ਤੁਹਾਨੂੰ ਦਿਖਾ ਦਿੰਨੇ ਆ। ਜਿਵੇਂ ਆ ਬੈਠੇ ਦੋ, ਆ ਬੈਠੇ ਇੱਕ ਪਰੇ ਨਿਕਲਿਆ ਹੋਇਆ, ਇੱਕ ਆ ਨਿਕਲਿਆ ਹੋਇਆ। ਬਾਈ ਇਹ ਆ।
ਇਹ ਵੀ ਹੁਣ ਕੱਢਿਆ ਕਰਾਂਗੇ ਕੋਈ ਇੱਧਰ ਹੀ ਦੋ ਤਿੰਨ ਆ ਤੇ ਪਰਲੇ ਖੁੱਡੇ 'ਚ ਆ ਪੰਜ ਖਣੀ ਛੇ ਉੱਧਰ ਆ। ਇਹ ਵੀ ਬਾਹਰ ਕੱਢਿਆ ਕਰਾਂਗੇ। ਤੇ ਪਹਿਲਾਂ ਆਪਾਂ ਆਹ ਜਾਲ ਦੇ ਵਿੱਚ ਕੱਪੜਾ ਲਾ ਦਈਏ। ਆ ਉੱਤੇ ਤਾਂ ਲੱਗਾ ਪਿਆ ਹੀ ਆ। ਤੇ ਵੇਹਨੇ ਆ ਜੇ ਖੇਤ ਦਾ ਕੰਮ ਹੋਇਆ ਫਿਰ ਤਾਂ ਇਹਨਾਂ ਨੂੰ ਜਾਲ 'ਚ ਰਹਿਣ ਦਾਂਗੇ, ਤੇ ਜੇ ਖੇਤ ਦਾ ਕੰਮ ਨਾ ਹੋਇਆ, ਪੁੱਛ ਲੈਣੇ ਫੋਨ ਲਾ ਕੇ, ਤੇ ਜੇ ਖੇਤ ਦਾ ਕੰਮ ਨਾ ਹੋਇਆ ਫਿਰ ਆਪਾਂ ਬੱਚੇ ਛੱਡਾਂਗੇ ਕਾਲੇ ਕੰਡਾਂ ਵਾਲੇ, ਸਾਰੇ ਖੁੱਲ੍ਹੇ ਬਹਾਵਾਂਗੇ। ਤੇ ਪਹਿਲਾਂ ਆਹ ਜਾਲ ਦੇ ਵਿੱਚ ਕੱਪੜਾ ਲਾ ਦਈਏ, ਫਿਰ ਨਾਲੇ ਮੰਡੀ ਵੀ ਗੇੜਾ ਮਾਰ ਕੇ ਆਉਣਾ, ਝੋਨਾ ਵੀ ਪਿਆ ਮੰਡੀ 'ਚ। ਲਓ ਜੀ ਮਿੱਤਰੋ, ਆਹ ਮੇਚ ਆ, ਇਹਦਾ ਵਿੱਚ ਹੀ ਲਾਉਣਾ ਗਾ, ਇਹਦਾ ਕਬੂਤਰ ਹੀ ਪਾਉਣੇ ਹੁੰਦੇ, ਧੁੱਪੇ ਜਿਹੇ ਬੱਚੇ ਪਾਉਣੇ ਹੁੰਦੇ ਆ। ਤੇ ਬਾਕੀ ਦਾ ਛਾੜ ਆਪਣਾ ਆਹ ਵਾਲਾ ਪੀਲਾ ਹੀ, ਇਹ ਪੀਲਾ ਹੀ ਹੋਊਗਾ। ਤੇ ਇਹ 'ਚ ਕਾਂਢੀ ਆ, ਉਹ 'ਚ ਕੱਲਾ ਮਾਈਨਸ ਦਾ ਨਿਸ਼ਾਨ ਆ। ਇਹਦਾ ਆਪਾਂ ਅੰਦਰ ਹੀ ਲਾਉਣਾ। ਤੇ ਆਹ ਛੋਟੇ ਆ ਜੇ, ਤੇ ਇਹ ਆਪਾਂ ਅੰਦਰ ਬੰਨ੍ਹ ਦਿੰਨੇ ਆਪਾਂ ਜਾਲ ਦੇ। ਲਓ ਜੀ, ਹੋ ਗਿਆ ਰੈਡੀ ਆਪਣਾ ਛਾੜ, ਬੰਨ੍ਹ ਤਾ ਆਪਾਂ। ਇਹ ਲਾ ਦੇਣੇ ਹੁਣ ਆਪਾਂ ਇਸੇ ਵੰਜੀ। ਚਲੋ ਜੀ। ਤੇ ਹੁਣ ਅੱਧੇ ਬੱਚੇ ਆਪਾਂ ਇਹ ਜਾਲ 'ਚ ਕਰ ਦਿੰਨੇ ਆ, ਤੇ ਉਹ 'ਚ ਵੀ ਲਾਉਣ ਵਾਲਾ ਕੱਪੜਾ, ਉਹ 'ਚ ਸਿਉਂ ਕੇ ਲਾਵਾਂਗੇ। ਬਾਕੀ ਛੋਟੇ ਆ, ਤੇ ਉਹਦੇ ਵਿੱਚ ਆਪਾਂ ਮਾਈਨਸ ਵਾਲੇ ਲਾਵਾਂਗੇ। ਇਹ ਪਲੱਸ ਵਾਲਾ ਤੇ ਉਹ ਮਾਈਨਸ ਵਾਲੇ ਲਾਵਾਂਗੇ ਆਪਾਂ ਉੱਤੇ। ਅੱਧੇ ਬੱਚੇ ਆਪਾਂ ਚੱਕ ਕੇ ਇਹ 'ਚ ਕਰ ਦਿੰਨੇ ਆ। ਪਹਿਲਾਂ ਮਿੱਤਰੋ ਆਪਾਂ ਬੱਚੇ ਛੱਡਦੇ ਆ ਕਾਲੇ ਕੰਡਾਂ ਵਾਲੇ, ਜਿਹੜੇ ਲੱਗਣ ਵਾਲੇ, ਉਹ ਸਾਰੇ ਛੱਡ ਦਿੰਨੇ ਆ। ਤੇ ਕਬੂਤਰ ਬੰਨ੍ਹਦੇ ਉੱਤੇ ਛਤਰੀ ਤੇ। ਆਹ ਦੋ ਬੱਚੇ ਆਪਾਂ ਛਤਰੀ ਤੇ ਬੰਨ੍ਹ ਦਿੰਨੇ ਆ, ਇਹ ਵੱਡੇ ਹੋ ਗਏ ਆ ਤੇ 2-4 ਦਿਨ ਬੰਨ੍ਹ ਕੇ ਫੇਰ ਛੱਡ ਦਾਂਗੇ। ਆਹ ਤਾਂ ਮਾੜਾ ਜਿਹਾ ਕਾਲਸਰਾ ਤੇ ਕਾਲੀ ਪੂਛ ਆ, ਜਮਾਂ ਚਿੱਟਾ। ਇਹ ਆਹ ਛਤਰੀ 'ਚ ਬੰਨ੍ਹ ਦਿੰਨੇ ਆ। ਬੰਨ੍ਹ ਤੇ ਜੀ ਦੋਵੇਂ। ਤੇ ਹੁਣ ਆ ਗਈ ਵਾਰੀ ਬੱਚੇ ਛੱਡਣ ਦੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਛੱਡਦੇ ਆ ਡੱਬਾ। ਇਹਦਾ ਕੱਢ ਆਵਾਂ ਗੇੜੇ। ਲਓ ਜੀ, ਤੇ ਇੱਕ ਆਹ ਛੱਡ ਦਿੰਨੇ ਆ। ਲਓ, ਡੱਬਾ ਆ ਕੇ ਬਹਿ ਗਿਆ। ਇਹ ਦੋ ਕੁ ਦਿਨ ਹੀ ਉੱਡਿਆ ਇਹ ਵੀ। ਇਹ ਭੜਕਾ ਕੇ ਬਹਾਵਾਂਗੇ ਆਪਾਂ ਸਾਰੇ। ਇਹਨਾਂ ਨੂੰ ਤਾਂ ਪਾਣੀ ਦੇਤਾ ਮੈਂ, ਪਾਣੀ ਰਜਾ ਕੇ ਤੇ ਫੇਰ ਬਹਾਵਾਂਗੇ। ਜਦੋਂ ਪਾਣੀ ਖਿੱਚ ਲਿਆ, ਉਦੋਂ ਨਾਲ ਛਤਰੀ ਦਾ ਪਤਾ ਲੱਗ ਜੂਗਾ। ਇਹ ਬਈ ਦੋ ਕੁ ਦਿਨ ਹੀ ਬਹਾਏ ਸੀ ਖੁੱਲ੍ਹੇ ਯਾਰ, ਬਾਅਦ ਵਿੱਚ ਨਹੀਂ ਬਹਾਏ, ਬਾਅਦ ਚ ਟਾਈਮ ਹੀ ਨਹੀਂ ਲੱਗਾ। ਬਾਅਦ ਚ ਮੈਂ ਵੀ ਚੰਡੀਗੜ੍ਹ ਜਾ ਵੜਿਆ ਸੀਗਾ। ਬਸ ਸਿੱਧੇ ਜਾਈ ਆ ਬਈ ਛਤਰੀ ਤੇ ਚੰਗਾ।
ਛਰੀ ਦੀ ਆ ਨਾ, ਤੂੰ ਵੀ ਛਰੀ ਤੇ। ਇਹਨਾਂ ਪਾਣੀ ਦੇਤਾ ਆਪਾਂ ਅੱਧੀ ਅੱਧੀ ਸਿਰਿੰਜ, ਮਤਲਬ 30-30 ml ਪਾਣੀ ਦੇ ਕੇ ਫੇਰ ਵਹਾਏ ਆ। ਇਹਨੂੰ ਪਾਣੀ ਪੂਣੀ ਖਿੱਚਣਗੇ, ਉਦੋਂ ਪਤਾ ਲੱਗ ਜੂਗਾ ਛਰੀ ਦਾ ਇਹਨਾਂ ਨੂੰ ਫੇਰ। ਆਹ ਸਾਰਿਆਂ ਨੂੰ ਦੇਤਾ ਆਪਾਂ ਪਾਣੀ। ਨਾ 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 ਯਾਰ, ਬਾ ਬੈਠਾ ਰਹਿ, ਪਾਸੇ ਨਹੀਂ ਆਣਾ ਬਸ। ਇਹਦਾ ਡਰ ਆ ਉੱਡਣਗੇ। ਚੱਲ ਚੱਲ, ਬਹਿ ਗਏ। ਇੱਕ ਆਹ ਰੱਤਾ ਇਹਦਾ ਔਖਾ, ਵੱਡੇ ਹੋ ਗਏ ਇਹ। ਚੱਲ ਸ਼ਾਬਾ, ਆ ਜਾ ਤੂੰ ਵੀ, ਵੇਖੀ ਜਾਨਾ। ਆ ਜਾ, ਆ ਜਾ, ਆ ਜਾ, ਆ ਜਾ। ਬਸ ਬਣ ਗਈ ਗੱਲ। ਤੈਨੂੰ ਦਿੱਤਾ ਪਾਣੀ, ਪੀ ਦਿੱਤਾ। ਚੱਲ ਬਈ ਤੂੰ ਬਈ ਲਿਆਓ, ਕੀ ਆ, ਪਰੇ ਜਾ ਵੜਿਆ। ਹੋਰ ਕਿਹੜਾ ਰਹਿ ਗਿਆ? ਇੱਕ ਆਹ ਰਹਿ ਗਿਆ। ਚੱਕ, ਮਸਾਂ ਹੀ ਗਿਆ ਬੇਲੀਆ ਤੂੰ ਤਾਂ, ਤੇ ਪਾਣੀ ਜ਼ਿਆਦੇ ਆ ਗਿਆ ਸੀ ਤੈਨੂੰ। ਇੱਕ ਆਹ ਰਹਿ ਗਿਆ ਸੱਚ ਰੱਤਾ, ਇਹਨੂੰ ਪਹਿਲਾਂ ਪਾਣੀ ਸਿਰਿੰਜ ਦੇਈਏ। ਫੇਰ ਆ ਗਿਆ ਜੀ ਸਾਤੇ ਵਾਲਾ। ਜ਼ਿਆਦੇ ਦੇ ਉੱਡਣ ਵਾਲਾ ਹੀ ਇਹ, ਪਰ ਸ਼ਰਾਰਤੀ ਇਹ। ਆਹ ਹਾਲ ਆ, ਚਿੱਟੀਆਂ ਅੱਖਾਂ ਦਾ ਬਈ। ਇਹਨੂੰ ਪਾਣੀ ਦੇ ਦਈਏ। ਦੇ ਤਾ ਜੀ ਪਾਣੀ। ਚੱਕ, ਓਨਾ ਕੁ ਪਾਣੀ ਦੇ ਜੇ ਛਤਰੀ ਤੱਕ ਮਸਾਂ ਜਾਵੇ, ਬਸ ਛਰੀ ਤੇ ਬੈਠਾ ਰਹੇ। ਹੁਣ ਘੰਟਾ 2 ਘੰਟੇ ਬੈਠੇ ਰਹਿਣਗੇ ਇਹ। ਉੱਡ ਕੇ ਮੁੜ ਕੇ ਛਰੀ ਤੇ ਆ ਜਾਣਗੇ, ਮੁੜ ਕੇ ਹੌਲੀ ਪਤਾ ਲੱਗ ਜੂ, ਉੱਡਿਆ ਤਾਂ ਸਿੱਧਾ ਛਰੀ ਤੇ ਆਊਗਾ। ਦੂਜਾ ਫਿਰਦਾ। ਇਹਨੇ ਇੱਕ ਅੱਧਾ ਕਬੂਤਰ ਛੱਡ ਦਿੰਨੇ ਆਪਾਂ, ਨਾਲ ਉੱਡਿਆ ਫਿਰੂਗਾ। ਦੂਜੀ ਕਢਾਈ ਇਹ, ਇੱਕ ਦਿਨ ਪਹਿਲਾਂ ਉੱਡਿਆ ਸੀਗਾ ਤੇ ਇੱਕ ਦਿਨ ਅੱਜ, ਇੱਕ ਬੱਚਾ ਰਹਿ ਗਿਆ, ਆ ਬੈਠਾ। ਬਾਕੀ ਤਾਂ ਬਈ ਸਾਰੇ ਬੰਦ ਆ। ਚੱਲ ਬਈ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਚਲੋ ਜੀ। ਹੋਰ ਤਾਂ ਨਹੀਂ ਰਹਿ ਗਏ ਕੋਈ? ਬਸ ਬਾਕੀ ਤਾਂ ਲੱਗੇ ਵੇ ਆ।
ਲਓ ਜੀ, ਅੱਧੇ ਕੁ ਬੱਚੇ ਆਪਾਂ ਉੱਧਰ ਪਾ ਦਿੰਦੇ ਆ। ਆਹ ਵੱਡੇ ਬੱਚੇ ਆ ਲੱਗੇ ਵੇ ਬਈ। ਉਦੋਂ ਆਪਾਂ ਵਲੌਗ ਬਣਾਉਣੇ ਨਹੀਂ ਬਣਾਉਂਦੇ ਸੀਗੇ, ਉਦੋਂ ਲਾ ਲਏ ਸੀ ਇਹ ਬੱਚੇ। ਚੱਲ ਬਈ, ਕੀ ਹੋ ਗਿਆ, ਰੰਗ ਤੋਂ ਡਰਦਾ? ਆਜੋ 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 ਆਜੋ। ਚਿੱਟੀਆਂ ਲਏ ਆ। ਰੰਗ ਤੋਂ ਡਰਦੇ ਆ ਨਾ, ਗੂੜ੍ਹਾ ਜਿਹਾ ਰੰਗ ਲਾਤਾ। ਉਹ ਖੜ ਜਾ। 6-7 ਤਾੜ ਦਿੰਨੇ ਹਨਾ ਇੱਧਰ, ਬਾਕੀ ਤਾਂ ਪਿੰਜਰਾ ਖੁੱਲ੍ਹਾ ਹੀ ਆ। ਕਿੰਨੇ ਕੁ? ਚਾਰ ਹੋ ਗਏ। ਹੋਰ ਕਿਹੜਾ ਤਾੜੀ ਕਾ ਤਾੜਤੀ ਹੈ? ਆਹ ਕਬੂਤਰੀ ਬਹੁਤ ਉੱਡੂਗੀ, ਕਬੂਤਰੀ ਬਣੂਗੀ ਇਹ। ਉੱਡਣਗੇ ਤਾਂ ਸਾਰੇ ਹੀ, ਇਹ ਥੋੜਾ ਜ਼ਿਆਦਾ ਉੱਡੂਗੀ। ਆ ਜਿਹੜੀ ਆਪਣੀ ਫੋੜ ਤੇ ਉੱਡੀ ਸੀ ਕਬੂਤਰੀ, ਉਹਦੇ ਨਾਲ ਦਾ ਜਮਾ ਸਗਾ ਦਾ ਸ਼ਾਖ ਹੀ ਸੀ ਉਹ, ਤੇ ਸ਼ਾਖ ਹੀ ਇਹ ਆ। ਹੋਰ ਇੱਕ ਖੱਟੀਆਂ ਅੱਖਾਂ ਦਾ ਉੱਡੂਗਾ ਵੀ ਬਹੁਤ। ਅੱਖਾਂ ਵੇਖੋ ਕਿੰਨੀਆਂ ਖੱਟੀਆਂ ਇਹਦੀਆਂ। ਛੇ ਹੋ ਗਏ, ਬਹੁਤ ਆ। ਲਓ ਜੀ ਮਿੱਤਰੋ, ਖਿੱਲਰ ਗਿਆ ਸੀ ਕੰਮ, ਛਤਰੀ ਤੇ ਕੋਈ ਬੱਚਾ ਨਹੀਂ ਰਹਿ ਗਿਆ। ਇੱਥੇ ਤਿੰਨ ਉੱਡ ਗਏ ਆ, ਉਹ ਤਾਂ ਬੱਧੀ ਆ, ਬਾਕੀ ਇਹ ਤੇ ਬਹਿ ਗਈ। ਵਿੱਚੋਂ ਪੰਜ ਛੇ ਉੱਡੇ ਸੀ, ਦੋ ਤਿੰਨ ਬਹਿ ਗਏ ਆ। ਇੱਕ ਰੱਤਾ ਨਿੰਮ 'ਚ ਬਹਿ ਗਿਆ ਤੇ ਇੱਕ ਘੰਡਾ ਲਾ ਬੈਠਾ ਤੇ ਇੱਕ ਆਹ ਆਉਂਦਾ ਰੱਤਾ ਤੇ ਆਹ ਡੱਬਾ ਆਉਂਦਾ।
ਆਹ ਤਾਂ ਵੇਖੋ ਆ ਜਾਊਗਾ ਰੱਤਾ। ਆ ਵੀ ਬਹਿੰਦਾ ਬਹਿੰਦਾ ਛਰੀ ਤੇ ਇਹ ਨਿੰਮ 'ਚ ਬਹਿ ਗਿਆ। ਤੇ ਉਹ ਉੱਥੇ ਵੇਲਾ ਕਿੰਨੇ ਕਬੂਤਰ ਬੈਠੇ ਆ ਪਰਲੀ ਕੋਠੀ ਤੇ, ਤੇ ਉਹਨੂੰ ਵੇਖ ਕੇ ਆ ਕੋਠੀ ਜਾ ਕੇ ਬਹਿ ਗਿਆ। ਕੋਈ ਨਾ ਆ ਜਾਊਗਾ, ਨੇੜੇ ਬੈਠਾ ਘਰ ਦੇ। ਪਹਿਲੇ ਦਿਨ ਹੀ ਉੱਡੇ ਆ ਇਹ। ਆਹ ਡੱਬਾ ਆ ਗਿਆ ਤੇ ਆਹ ਰੱਤਾ, ਤੇ ਇਹਨੂੰ ਭਾਲ ਕੇ ਫਿਰ ਦੱਸਦੇ ਆ ਕਿਵੇਂ ਇਹ ਵੀ ਆਉਂਦਾ ਕਿ ਕਿਵੇਂ ਕੀ ਕਰਦਾ ਇਹ। ਲਓ ਬਈ ਮਿੱਤਰੋ, ਇਹ ਵੀ ਨਹੀਂ ਆਇਆ, ਇਹ ਵੀ ਕਿੱਕਰ ਜੀ ਪੈ ਗਿਆ। ਚਲੋ ਕੋਈ ਨਹੀਂ, ਛਰੀ ਨੂੰ ਵੇਂਹਦੇ ਆ, ਆ ਜਾਣਗੇ। ਦਿਨ ਵਾਹਵਾ ਹੋ ਗਏ ਨਾ ਬਈ, ਘੱਟੋ ਘੱਟ 10-12 ਦਿਨ ਹੀ ਹੋ ਗਏ ਇਹਨਾਂ ਨੂੰ ਬਹਾਇਆਂ ਨੂੰ। ਨਿੱਕੇ ਹੁੰਦੇ ਬਹਾਉਂਦੇ ਹੁੰਦੇ ਸੀਗੇ, ਨਿੱਕੇ ਹੁੰਦੇ ਦੋ ਗੇੜੇ ਲਿਆ ਕੇ ਬਹਿ ਵੀ ਜਾਂਦੇ ਛਰੀ ਤੇ। ਤੇ ਹੁਣ ਇੱਕ ਜੰਮ ਫੇਰ ਖੁੱਲੇ ਬਹਾ ਤੇ ਆਪਾਂ, ਤੇ ਵਿੱਚੋਂ ਇਹਨਾਂ ਦੇ ਦੋ ਦਿਨ ਆ ਗਏ ਆ। ਤੇ ਇੱਕ ਰੱਤਾ ਇੱਥੇ ਨਿੰਮ 'ਚ ਬੈਠਾ ਹੋਊਗਾ, ਵਿਖਾ ਦਿੰਦੇ ਆ। ਉਹ ਬੈਠਾ, ਦਿਸਣਾ ਨਹੀਂ ਇੱਥੋਂ। ਇੱਕ ਹੈਗਾ ਰੱਤਾ ਇੱਥੇ ਜੇ ਬੈਠਾ ਤੇ ਇੱਕ ਘੰਡ ਵਾਲਾ ਉਹ ਬੈਠਾ। ਤੇ ਬਾਕੀ ਆਹ ਵੇਲਾ ਕੋਠਾ ਭਰਿਆ ਪਿਆ ਉਹਨਾਂ ਦਾ, ਆਹ ਵੇ ਕਿੰਨੇ ਹੀ ਬੈਠੇ ਆ। ਚਲੋ ਕੋਈ ਨਹੀਂ, ਆ ਜਾਣਗੇ, ਘਰ ਦੇ ਨੇੜੇ ਹੀ ਆ। ਬਾਕੀ ਆਹ ਡੱਬਾ ਤਾਂ ਲੱਗਾ ਪਿਆ। ਲਓ ਜੀ ਮਿੱਤਰੋ, ਆਪਾਂ ਚੱਲੇ ਰਿਸ਼ਤੇਦਾਰੀ 'ਚ, ਥੋੜਾ ਜਿਹਾ ਕੰਮ ਪੈ ਗਿਆ ਤੇ ਬਸ ਘੰਟੇ 2 ਘੰਟੇ ਨੂੰ ਆ ਜਾਂਗੇ ਆਪਾਂ। ਤੇ ਛਰੀ ਤੇ ਬੱਚੇ ਬੈਠੇ ਆ, ਆਹ ਬੈਠੀ। ਤੇ ਕਬੂਤਰਾਂ ਕੋਲੇ ਲਾਤੀ ਡਿਊਟੀ ਆਪਾਂ ਡੈਡੀ ਦੀ, ਉਹ ਬਸ ਤਾਂ ਹੀ ਬੈਠਾ। ਇੱਕ ਬੱਚਾ ਉੱਡਿਆ ਸੀ ਕਾਲੇ ਘੰਡ ਵਾਲਾ ਜਿਹੜੇ ਕੋਠੀ ਤੇ ਬੈਠਾ ਸੀਗਾ, ਪਤਾ ਨਹੀਂ ਛਰੀ ਤੇ ਬਹਿ ਗਿਆ ਕਿ ਕਿਵੇਂ ਆ, ਮੈਂ ਨਹਾਈ ਜਾਂਦਾ ਸੀ ਉਦੋਂ। ਆਹ ਬੈਠੀ। ਤੇ ਚੱਲਦੇ ਆਪਾਂ ਰਿਸ਼ਤੇਦਾਰੀ 'ਚ ਤੇ ਫਿਰ ਆ ਜਾਂਗੇ। ਤੇ ਆ ਕੇ ਫਿਰ ਵੇਖਦੇ ਕੀ ਪਤਾ ਉਦੋਂ ਡੈਡੀ ਤਾੜ ਦੇ, ਜੇ ਥੋੜਾ ਟਾਈਮ ਜ਼ਿਆਦਾ ਲੱਗ ਗਿਆ ਤਾੜ ਦੇਣਗੇ, ਤੇ ਨਹੀਂ ਫਿਰ ਆਪਾਂ ਆ ਕੇ ਤਾੜਾਂਗੇ। ਲਓ ਜੀ, ਦੋ ਬੱਚੇ ਦਿਸੇ ਆ, ਇੱਕ ਦਾ ਰੱਤਾ ਆਹ ਵਾਲਾ ਇੱਥੇ ਬੈਠਾ ਤੇ ਇਹ ਬੇਸ਼ਰਮੀ ਉੱਡਦਾ ਹੀ ਨਹੀਂਗਾ। ਤੇ ਇੱਧਰਲਾ ਜਿਹੜਾ ਬੱਚਾ ਕੋਠੀ ਤੇ ਬੈਠਾ ਸੀਗਾ, ਇਹ ਜਾ ਵੜਿਆ ਉਹ ਕਬੂਤਰਾਂ 'ਚ, ਖਰਾਬ ਕਰ ਰਹੇ ਹੁਣ। ਉਹ ਘੰਡ ਵਾਲਾ ਬੈਠਾ, ਘੱਟੋ ਘੱਟ 4-5 ਕਬੂਤਰ ਬੈਠੇ ਇੱਥੇ, ਤੇ ਉਹਨਾਂ ਵਿੱਚ ਜਾ ਕੇ ਬਹਿ ਗਿਆ ਬੱਚਾ ਕਾਲੇ ਘੰਡ ਵਾਲਾ। ਤੇ ਦੂਜਾ ਰੱਤਾ ਉਹ 'ਚ ਬੈਠਾ ਸੀਗਾ, ਇਸ ਦੀਂਹਦਾ ਨਹੀਂ ਸੀਗਾ ਉਹ, ਤੇ ਪਤਾ ਨਹੀਂ ਉੱਡਿਆ ਸੀਗਾ ਬਾਅਦ ਵਿੱਚ ਕਿ ਨਹੀਂ, ਉਹ ਮਤਲਬ ਉੱਥੇ ਬੈਠਾ ਹੋਊਗਾ। ਉੱਡਣਗੇ ਹੁਣ ਉਹ, ਤੇ ਜਦੋਂ ਹੁਣ ਉੱਡੇ ਤੇ ਬਹਾ ਲਾਂਗੇ ਆਪਾਂ। ਆਹ ਕਿੱਕਰ 'ਚ ਬੈਠਾ। ਹੁਣ ਉੱਡਣਗੇ, ਆਥਣ ਜਿਹਾ ਹੋ ਗਿਆ ਨਾ, ਹੁਣ ਦਾਣਿਆਂ ਦਾ ਟਾਈਮ ਆ, ਤੇ ਹੁਣ ਉੱਡਣਗੇ ਤੇ ਹੁਣ ਭੁੱਖ ਲੱਗੀ ਇਹਨਾਂ ਨੂੰ, ਫੇਰ ਬਹਾਵਾਂਗੇ। ਲਓ ਜੀ ਮਿੱਤਰੋ, ਰੱਤਾ ਤਾਂ ਆਪਣਾ ਆ ਕੇ ਬਹਿ ਗਿਆ।
ਤੇ ਇਹ ਕਬੂਤਰ ਪਤਾ ਨਹੀਂ ਕਿਹਦਾ ਆਇਆ ਫਿਰਦਾ ਵਾਰਾ, ਉਹਦਾ ਹੈਗਾ ਸ਼ਰਦਈ ਆ ਕੰਡ ਤੇ ਦੋਵੇਂ ਝਾਲਰਾਂ ਸ਼ਰਦਈ ਆ ਤੇ ਸੱਜੀ ਬਗਲ ਲਾਲ ਆ। ਉਹ ਗਿਆ ਗੁਰਦੁਆਰੇ ਤੇ, ਮੈਂ ਜਾਊ ਗੁਰਦੁਆਰੇ ਤੇ ਇਹ। ਆ ਆਉਂਦਾ, ਵਿਖਾ ਦੇਣੇ ਤੁਹਾਨੂੰ, ਇੱਧਰ ਨੂੰ ਆਊਗਾ। ਇਹ ਇਹਨਾਂ ਵਿੱਚ ਹੀ ਬਹਿਣਾ, ਜਿਹੜੇ ਚਾਰ ਪੰਜ ਕਬੂਤਰ ਬੈਠੇ ਨਾ ਕੋਠੀ ਤੇ, ਇਹਨਾਂ ਵਿੱਚ ਜਾਂਦਾ ਇਹ। ਆ ਗਿਆ। ਆ ਪਤਾ ਨਹੀਂ ਭਾਉਣਾਗਾ, ਪਤਾ ਨਹੀਂ ਕਿਹਦਾ ਹੈਗਾ ਕਿਹਦਾ ਨਹੀਂ। ਆ ਚਾਰਾਂ ਪੰਜਾਂ ਕਬੂਤਰਾਂ 'ਚ ਬੈਠੀ ਜਾਂਦਾ ਇਹ, ਤੇ ਇੱਕ ਵਿੱਚ ਆਪਣਾ ਬੈਠਾ ਚਾਰਾਂ ਪੰਜਾਂ ਦੇ ਕਾਲੇ ਘੰਡ ਵਾਲਾ। ਬਾਅਦ ਆਊਗਾ। ਆ ਗਿਆ। ਚੱਕ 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 ਚੱਕ। ਲਓ ਜੀ ਮਿੱਤਰੋ, ਇੱਕ ਬੱਚਾ ਆ ਗਿਆ ਆਪਣਾ ਕਾਲੇ ਘੰਡ ਵਾਲਾ। ਇਹ ਆ ਗਿਆ ਕੋਠੀ ਵਾਲਾ, ਜਿਹੜਾ ਬੱਚਾ ਕੋਠੀ ਤੇ ਬੈਠਾ ਸੀਗਾ। ਰੱਤਾ ਵੀ ਹੁਣ ਉੱਡਿਆ ਸੀਗਾ, ਉਹ ਇੱਧਰ ਜੇ ਬਹਿ ਗਿਆ ਯਾਰ, ਇੱਥੇ ਤਾਂ ਉੱਡ ਗਿਆ ਸੀਗਾ, ਉਹ ਇੱਧਰ ਜੇ ਬਹਿ ਗਿਆ ਹੁਣ। ਕੋਈ ਨਾ, ਉਹ ਵੀ ਆ ਜਾਊਗਾ ਤੇ ਆ ਵੀ ਰੱਤਾ ਆ ਜਾਊਗਾ ਆਪਣਾ। ਤੇ ਇੱਕ ਬੱਚਾ ਆ ਗਿਆ, ਹੁਣ ਇਹਨੂੰ ਤਾੜ ਦਿੰਨੇ ਆਪਾਂ। ਓਏ ਹੋਏ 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 ਹੋਏ, ਆ ਜਾ, ਆ ਜਾ, ਮੁੜਿਆ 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 ਮੁੜਿਆ। ਲਓ ਜੀ ਮਿੱਤਰੋ, ਬੱਚਾ ਰਹਿ ਗਿਆ ਇੱਕ ਆਪਣਾ ਬਾਹਰ, ਬਾਕੀ ਸਾਰੇ ਆ ਗਏ। ਉਹ ਬਾਅਦ ਚ ਉੱਡਿਆ ਸੀਗਾ, ਉਹ ਉਦੋਂ ਨਹੀਂ ਉੱਡਿਆ ਸੀਗਾ, ਜਦੋਂ ਆਪਾਂ ਰਿਸ਼ਤੇਦਾਰੀ ਗਏ ਸੀ ਉਦੋਂ ਉੱਡਿਆ ਸੀਗਾ। ਰੱਤਾ ਵੀ ਆ ਗਿਆ। ਰੱਤਾ ਕਿਹੜਾ ਉੱਡਿਆ? ਆਹ ਉੱਡਿਆ ਸੀ ਮੈਨੂੰ ਲੱਗਾ। ਹਾਂ, ਆਹੀ ਉੱਡਿਆ ਸੀਗਾ ਜਿਹੜਾ ਨਿੰਮ ਤੇ ਬੈਠਾ ਸੀ ਸਾਹਮਣੇ। ਆਹ ਰੱਤਾ ਸੀਗਾ, ਇਹ ਰੱਤਾ ਆ ਗਿਆ। ਤੇ ਜਿਹੜਾ ਕੋਠੀ ਤੇ ਬੈਠਾ ਸੀਗਾ, ਉਹ ਇੱਥੇ ਕੱਲਾ ਕਾਲਾ ਘੰਡ ਥੱਲੇ ਬੈਠਾ ਸੀ ਆ ਕੇ, ਉਹ ਬੈਠਾ ਸਾਰਿਆਂ ਨਾਲੋਂ ਮਗਰ ਆ। ਉਹ ਆ ਗਿਆ ਦੋ, ਤੇ ਇੱਕ ਰੱਤਾ ਆਪਣਾ ਹੋਰ ਉੱਡਿਆ ਸੀਗਾ, ਇਹ ਢਿੱਡ ਤੇ ਹਰਾ ਰੰਗ ਲੱਗਾ, ਆ ਬੈਠਾ। ਇੱਕ ਆਪਣਾ ਆਹ ਉੱਡਿਆ ਸੀਗਾ, ਇਹ ਵੀ ਆ ਗਿਆ। ਤੇ ਬੱਚਾ ਇੱਕ ਰਹਿ ਗਿਆ ਬਈ ਬਾਹਰ, ਉਹ ਹਰੀ ਝਾਲਰ ਤੇ ਹਰਾ ਸਾਤਾ ਕਾਲਾ ਘੰਡ। ਕਬੂਤਰ ਇੱਕ ਹੀ ਬੱਧਾ ਰਹਿ ਗਿਆ, ਬਾਕੀ ਸਾਰੇ ਲਾਹ ਤੇ ਆਪਾਂ। ਉਹ ਪਰਲੇ ਪਾਸੇ ਬੈਠਾ ਸੀ ਪਿੰਡ ਦੇ ਯਾਰ, ਉਹ ਨਹੀਂ ਪਤਾ ਲੱਗਾ ਉਹਦਾ ਅਜੇ। ਉਹ ਆਥਣੇ ਉੱਡਿਆ ਸੀ, ਹੁਣ ਨਹੀਂ ਉੱਡਿਆ ਗਾ ਉਹ। ਤੇ ਚਲੋ ਕੋਈ ਨਹੀਂ, ਵੇਖ ਲੈਨੇ ਜੇ ਆਉਂਦਾ ਤਾਂ। ਲੋ ਜੀ ਮਿੱਤਰੋ, ਆ ਗਏ ਮੰਡੀ 'ਚ ਆਪਾਂ। ਸ਼ਿਕਾਰੀ ਵੀ ਇੱਕ ਰੱਖਿਆ ਆਪਾਂ ਨਾਲ, ਇਹ ਰਾਖੀ ਕਰਦਾ ਏ ਢੇਰੀ ਦੀ। ਇੱਧਰ ਮੰਡੀ ਹੈ ਸਾਰੀ। ਆਹ ਆਪਣਾ ਮੋਟਰਸਾਈਕਲ ਖੜਾ।
ਤੇ ਕੱਲ੍ਹ ਨੂੰ ਕਹਿੰਦੇ ਤੋਲਣ ਨੂੰ ਬਈ ਪੱਖਾ ਲਾਉਣਾ, ਤੇ ਪੱਖਾ ਲਾ ਕੇ ਕੱਲ੍ਹ ਤੋਲ ਹੀ ਦੇਣਾ ਆਪਣਾ। ਇੱਧਰ ਭਰੀ ਜਾਂਦੇ ਸੀ ਉਹ ਵੇ। ਮੈਂ ਚੱਲ ਕੋਈ ਨਹੀਂ, ਕੱਲ੍ਹ ਨੂੰ ਤੋਲ ਲਓ ਜੇ, ਅੱਜ ਪਏ ਆ ਆਪਾਂ। ਚਲੋ ਮਿੱਤਰੋ, ਕਰਦੇ ਵਲੋਗ the and. ਤੇ ਆਪਣਾ ਇੱਕ ਬੱਚਾ ਨਹੀਂ ਆਇਆ ਸੀਗਾ, ਤੇ ਬਸ ਕੱਲ੍ਹ ਨੂੰ ਸਟਾਰਟ ਘਰੇ ਆ ਕੇ ਕਰਾਂਗੇ, ਕਿਉਂਕਿ ਮੇਰਾ ਫੋਨ ਬੰਦ ਹੋ ਜਾਣਾ ਇੱਥੇ, ਤੇ ਘਰੇ ਆ ਕੇ ਸਟਾਰਟ ਕਰਾਂਗੇ ਕੱਲ੍ਹ ਨੂੰ। ਗੁੱਡ ਨਾਈਟ ਸਾਰੇ ਵੀਰਾਂ ਨੂੰ, ਟਾਟਾ।